ਇਸੇ ਤਰ੍ਹਾਂ ਹੀ ਬਾਣੀ ਨੂੰ ਪੜ੍ਹ ਕੇ ਮਨੁੱਖ ਅਨੇਕਾਂ ਮੁਸੀਬਤਾਂ ਅਤੇ ਅਨੇਕਾਂ ਦੁੱਖਾਂ ਤੋਂ ਬਚ ਸਕਦਾ ਹੈ। ਸ਼ਰਧਾ ਨਾਲ ਪੜ੍ਹਨ ਵਾਲੇ ਨੂੰ, ਸ਼ਰਧਾ ਨਾਲ ਬਾਣੀ ਪੜ੍ਹਨ ਵਾਲੇ ਨੂੰ ਇੱਧਰ ਉੱਧਰ ਭਟਕਣ ਦੀ ਜ਼ਰੂਰਤ ਨਹੀਂ ਹੁੰਦੀ। ਬਾਣੀ ਐਨੇ ਵਿਸ਼ਵਾਸ ਨਾਲ ਅਤੇ ਪਿਆਰ ਨਾਲ ਪੜ੍ਹੋ ਜਿਵੇਂ ਤੁਸੀਂ ਗੁਰੂ ਸਾਹਿਬ ਜੀ ਨਾਲ ਗੱਲਾਂ ਕਰ ਰਹੇ ਹੋਵੋ। ਫੇਰ ਤੁਹਾਡੇ ਕੰਮ ਆਪੇ ਹੀ ਬਾਬਾ ਨਾਨਕ ਜੀ ਕਰਨਗੇ। ਗੁਰੂ ਜੀ ਤੁਹਾਡੇ ਪਿਆਰ ਵਿੱਚ ਬੇਵਸ ਹੋ ਜਾਂਦੇ ਹਨ ਅਤੇ ਫੇਰ ਗੁਰਬਾਣੀ ਮੁਤਾਬਕ ਸੇਵਕ ਕੋ ਨਿਕਟੀ ਹੋਏ ਦਿਖਾਵੈ, ਜੋ ਜੋ ਕਹੇ ਠਾਕੁਰ ਪੈ ਸੇਵਕ ਤਤਕਾਲ ਹੋਏ ਆਵੈ। ਇਹਨਾਂ ਪੰਕਤੀਆਂ ਦਾ ਅਰਥ ਹੈ ਕਿ ਵਾਰ-ਵਾਰ ਬੇਨਤੀਆਂ ਕਰਨ ਉੱਤੇ ਵਾਹਿਗੁਰੂ ਜੀ ਆਪਣੇ ਸੇਵਕਾਂ ਨੂੰ ਉਸ ਦੇ ਬਹੁਤ ਨਜ਼ਦੀਕ ਹੋ ਕੇ ਦਿਖਾ ਦਿੰਦੇ ਹਨ। ਸੇਵਕ ਆਪਣੀਆਂ ਜੋ ਜੋ ਇੱਛਾਵਾਂ ਠਾਕੁਰ ਵਾਹਿਗੁਰੂ ਜੀ ਨੂੰ ਆਖਦਾ ਹੈ, ਵਾਹਿਗੁਰੂ ਜੀ ਤਤਕਾਲ ਹੀ ਆ ਕੇ ਪੂਰੀਆਂ ਕਰ ਦਿੰਦੇ ਹਨ। ਇੰਨਾ ਕੌਨਫੀਡੈਂਸ ਸਾਡੇ ਦੇ ਵਿੱਚ ਹੋਣਾ ਚਾਹੀਦਾ, ਇੰਨਾ ਪਿਆਰ ਸਾਡਾ ਸਤਿਗੁਰੂ ਜੀ ਦੇ ਨਾਲ ਹੋਣਾ ਚਾਹੀਦਾ ਕਿ ਉਹ ਤੁਹਾਡੇ ਪਿਆਰ ਦੇ ਵਿੱਚ ਬੇਵਸ ਹੋ ਕੇ, ਤੁਹਾਡੇ ਪਿਆਰ ਦੇ ਵਿੱਚ ਵਸ, ਤੁਹਾਡੇ ਪਿਆਰ ਦੇ ਵਸ ਹੋ ਕੇ ਤੁਹਾਡੀ ਹਰ ਗੱਲ ਨੂੰ ਨੇੜੇ ਹੋ ਕੇ ਸੁਣੋ ਸੁਣੇ ਅਤੇ ਤੁਹਾਡੇ ਕੰਮ ਹੋ ਜਾਣ। ਜਿਵੇਂ ਬਾਪ ਕੋਲੋਂ ਰੋ ਕੇ ਚਾਕਲੇਟ ਲੈ ਲੈਂਦੇ ਹੋ ਨਾ, ਬਚਪਨ ਦੇ ਵਿੱਚ ਇਦਾਂ ਹੀ ਕਰਦੇ ਸੀ, ਰੋ ਰੋ ਕੇ ਚਾਕਲੇਟ ਲੈਂਦੇ ਸੀ ਤੇ ਮਿਲ ਵੀ ਜਾਂਦੀ ਸੀ। ਪਰ ਵੱਡੇ ਬਾਪੂ ਦੇ ਸਾਹਮਣੇ ਰੋਣ ਲੱਗਿਆ ਸ਼ਰਮ ਆਉਂਦੀ ਹੈ ਸਾਨੂੰ। ਉਹਦੇ ਸਾਹਮਣੇ ਰੋਇਆ ਕਰੋ ਤਾਂ ਕਿ ਕਿਸੇ ਮਨੁੱਖ ਦੇ ਸਾਹਮਣੇ ਨਾ ਰੋਣਾ ਪਵੇ। ਸੰਗਤ ਜੀ, ਸੰਸਾਰ ਇੱਕ ਸਾਗਰ ਹੈ ਅਤੇ ਇਸ ਵਿੱਚ ਗ੍ਰਹਿਸਤੀ ਬੰਦਾ ਡੁੱਬਦਾ ਅਤੇ ਤਰਦਾ ਹੀ ਰਹਿੰਦਾ ਹੈ। ਲੋੜਾਂ ਦੀ ਥੋੜ ਅਤੇ ਬਿਮਾਰੀਆਂ ਸਾਡੇ ਜੀਵ ਦਾ ਇੱਕ ਅੰਗ ਹਨ। ਇਹ ਸਾਰਾ ਕੁਝ ਤਾਂ ਸੰਤਾਂ ਭਗਤਾਂ ਨਾਲ ਵੀ ਹੁੰਦਾ ਹੈ। ਨਾਮ ਜਪਦਿਆਂ ਅਤੇ ਬਾਣੀ ਪੜ੍ਹਦਿਆਂ ਵੀ ਇਹਨਾਂ ਚੀਜ਼ਾਂ ਦੀ ਹੋਂਦ ਜੀਵਨ ਵਿੱਚ ਬਣੀ ਰਹਿੰਦੀ ਹੈ, ਕਦੇ ਵਾਧੂ ਤੇ ਕਦੇ ਕਮੀ। ਜੇ ਗਰੀਬੀ ਅਤੇ ਮੁਸੀਬਤਾਂ ਵਿੱਚ ਭਗਤ ਨਹੀਂ ਘਬਰਾਏ ਤਾਂ ਸਾਨੂੰ ਵੀ ਨਹੀਂ ਘਬਰਾਉਣਾ ਚਾਹੀਦਾ।
ਜੇ ਅਸੀਂ ਸੋਚੀਏ, ਅਸੀਂ ਕਹੀਏ ਇਹਦੇ ਆਨਸਰ ਵਿੱਚ ਕਿ ਉਹ ਤਾਂ ਭਗਤ ਸਨ, ਤਾਂ ਭਗਤ ਤੋਂ ਪਹਿਲਾਂ ਧੁਰ ਤੋਂ ਤਾਂ ਨਹੀਂ ਬਣ ਕੇ ਆਏ ਸੀ ਨਾ। ਨਾਮ ਜਪਦਿਆਂ ਜਪਦਿਆਂ ਉਹਨਾਂ ਨੇ ਆਪਣੀ ਅਵਸਥਾ ਹੀ ਇਹੋ ਜਿਹੀ ਬਣਾ ਲਈ ਸੀ ਕਿ ਉਹਨਾਂ ਨੂੰ ਕੋਈ ਚੀਜ਼ ਮਹਿਸੂਸ ਹੀ ਨਹੀਂ ਹੁੰਦੀ ਸੀ। ਜੇ ਅਸੀਂ ਵੀ ਨਾਮ ਜਪ ਕੇ ਉਹੋ ਜਿਹੀ ਅਵਸਥਾ ਬਣਾ ਲਈਏ, ਆਪਣੇ ਵਿਚਾਰਾਂ ਨੂੰ ਚੇਂਜ ਕਰ ਲਈਏ, ਬੁੱਲਿਆ ਰੱਬ ਦਾ ਕੀ ਪਾਉਣਾ, ਇੱਧਰੋਂ ਪੱਟ ਕੇ ਇੱਧਰ ਲਾਉਣਾ। ਹਜੇ ਸਾਡੀ ਸੋਲ, ਸਾਡੇ ਵਿਚਾਰ, ਸਾਡਾ ਮਨ ਝੋਨੇ ਦੀ ਜੀਰੀ ਵਰਗਾ ਹੈ ਤੇ ਜੀਰੀ ਜਿੱਥੇ ਲੱਗੀ ਹੋਵੇ ਉੱਥੇ ਉਸ ਨੂੰ ਝੋਨਾ ਝੋਨੇ ਦਾ ਫਲ ਨਹੀਂ ਲੱਗਦਾ, ਉਸ ਨੂੰ ਪੁੱਟ ਕੇ ਖੇਤ ਵਿੱਚ ਲਾਉਣਾ ਪੈਂਦਾ, ਫਿਰ ਉਹਦਾ ਝਾੜ ਨਿਕਲਦਾ। ਇਸੇ ਤਰ੍ਹਾਂ ਜਿੱਥੇ ਸਾਡਾ ਹੁਣ ਮਨ ਖੜਾ ਹੋਇਆ ਉੱਥੋਂ ਪੁੱਟ ਕੇ ਵਾਹਿਗੁਰੂ ਜੀ ਨਾਲ ਲਾਓ, ਫਿਰ ਝਾੜ ਲੱਗੂਗਾ, ਫਿਰ ਫਲ ਲੱਗਣਗੇ। ਪਰ ਜੇ ਨਾਮ ਜਪਦਿਆਂ ਤੇ ਬਾਣੀ ਪੜ੍ਹਦਿਆਂ ਨਿੰਦਿਆ, ਚੁਗਲੀ, ਅਹੰਕਾਰ ਅਤੇ ਬੁਰਾਈਆਂ ਸਾਡੇ ਅੰਦਰ ਉਸੇ ਤਰ੍ਹਾਂ ਜਾਗਤ ਹਨ, ਤਾਂ ਇਸ ਦਾ ਮਤਲਬ ਹੈ ਕਿ ਅਜੇ ਸਾਡਾ ਬਾਣੀ ਨਾਲ ਪਿਆਰ ਨਹੀਂ ਪਿਆ ਅਤੇ ਸ਼ਰਧਾ ਨਹੀਂ ਜਾਗੀ। ਇਸੇ ਕਾਰਨ ਕਰਕੇ ਸਾਨੂੰ ਦੁੱਖਾਂ ਅਤੇ ਪਰੇਸ਼ਾਨੀਆਂ ਦੇ ਰੂਪ ਵਿੱਚ ਬਲਾਵਾਂ ਆ ਘੇਰਦੀਆਂ ਹਨ। ਬਾਣੀ ਪੜ੍ਹਦਿਆਂ ਵੀ ਸਾਨੂੰ ਲੱਗਦਾ ਹੈ ਕਿ ਸਾਡੇ ਉੱਤੇ ਕਿਸੇ ਨੇ ਜਾਦੂ ਟੋਣਾ ਕਰ ਦਿੱਤਾ ਜਾਂ ਕਿਸੇ ਨੇ ਸਾਨੂੰ ਕੁਝ ਖਵਾ ਦਿੱਤਾ। ਇਸ ਵਿੱਚ ਬਾਣੀ ਦੀ ਕਮੀ ਜਾਂ ਕਮਜ਼ੋਰੀ ਨਹੀਂ ਹੈ। ਕਮੀ ਤੇ ਕਮਜ਼ੋਰੀ ਸਾਡੇ ਵਿੱਚ ਹੀ ਹੁੰਦੀ ਹੈ ਕਿ ਅਸੀਂ ਬਾਣੀ ਨੂੰ ਵਿਚਾਰ ਕੇ ਨਹੀਂ ਪੜ੍ਹਦੇ। ਕਮਜ਼ੋਰ ਕੰਧ ਨੂੰ ਕੋਈ ਵੀ ਢਾਹ ਸਕਦਾ ਹੈ। ਇਸੇ ਤਰ੍ਹਾਂ ਕਮਜ਼ੋਰ ਆਤਮਾ ਉੱਤੇ ਕੋਈ ਵੀ ਅਤੇ ਕਿਸੇ ਤਰ੍ਹਾਂ ਦਾ ਵੀ ਜਾਦੂ ਅਸਰ ਕਰ ਸਕਦਾ ਹੈ। ਵਾਹਿਗੁਰੂ ਦੇ ਨਾਮ ਰੂਪੀ ਕੰਕਰੀਟ ਨਾਲ ਬਣੀ ਹੋਈ ਮਜ਼ਬੂਤ ਕੰਧ ਉੱਤੇ, ਦੇਹੀ ਉੱਤੇ, ਭਾਵ ਦੇਹੀ ਉੱਤੇ ਕੋਈ ਅਸਰ ਨਹੀਂ ਹੁੰਦਾ। ਸਤਿਗੁਰੂ ਬਾਣੀ ਵਿੱਚ ਕਹਿੰਦੇ, ਗੁਰਮੁਖ ਸਦਾ ਨਰੋਆ। ਜਿਹੜੀ ਕੰਧ ਚੰਗਾ ਮਸਾਲਾ ਪਾ ਕੇ, ਚੰਗਾ ਸਰੀਆ ਪਾ ਕੇ ਅਤੇ ਚੰਗੀ ਕੰਕਰੀਟ ਪਾ ਕੇ ਬਣਾਈ ਜਾਵੇ, ਉਹ ਕੰਧ ਨੂੰ ਕੋਈ ਢਾਹ ਨਹੀਂ ਸਕਦਾ, ਕੋਈ ਨੁਕਸਾਨ ਨਹੀਂ ਕਰ ਸਕਦਾ। ਇਸੇ ਤਰ੍ਹਾਂ ਸਾਡੇ ਸਰੀਰ ਨੂੰ ਅਸੀਂ ਵਾਹਿਗੁਰੂ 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 ਜਪਦੇ ਹਾਂ ਜਾਂ ਵਾਰ-ਵਾਰ ਮੂਲ ਮੰਤਰ ਜਪਦੇ ਹਾਂ। ਇਹ ਸਮਝੋ ਕਿ ਉਹ ਕੰਕਰੀਟ ਦੀਆਂ ਡਲੀਆਂ ਹਨ ਜਿਹੜੀਆਂ ਇੱਕ ਇੱਕ ਕਰਕੇ ਇੱਕ ਦੀਵਾਰ ਬਣ ਜਾਂਦੀ ਹੈ। ਸਾਡੀ ਸ਼ਰਧਾ ਤੇ ਵਿਸ਼ਵਾਸ ਚੰਗੀ ਕੁਆਲਿਟੀ ਦਾ ਮਸੀ ਚੰਗੀ ਕੁਆਲਿਟੀ ਦਾ ਸੀਮੈਂਟ ਅਤੇ ਚੰਗੀ ਕੁਆਲਿਟੀ ਦਾ ਸਰੀਆ।
ਜੋ ਸਾਡੀ ਦੇਹ ਨੂੰ ਅਤੇ ਸਾਡੇ ਮਨ ਨੂੰ ਮਜ਼ਬੂਤ ਕਰਦਾ। ਇਸ ਵਾਸਤੇ ਸਤਿਗੁਰੂ ਕਹਿੰਦੇ ਗੁਰਮੁਖ ਸਦਾ ਨਰੋਆ। ਗੁਰਮੁਖ ਸਦਾ ਹੀ ਨਰੋਏ ਹੁੰਦੇ, ਮਜ਼ਬੂਤ ਹੁੰਦੇ ਹਨ। ਨਰੋਏ ਦਾ ਮਤਲਬ ਇਹ ਨਾ ਕੱਢ ਲਿਓ ਵੀ ਉਹ ਬੁੱਢੇ ਨਹੀਂ ਹੁੰਦੇ। ਗੁਰਮੁਖ ਬੁੱਢੇ ਕਦੇ ਨਾਹੀ। ਗੁਰਮੁਖ ਬੁੱਢੇ ਤਾਂ ਹੁੰਦੇ ਸਰੀਰ ਕਰਕੇ, ਪਰ ਉਹਨਾਂ ਦੀ ਮਨ ਦੀ ਅਵਸਥਾ ਹਮੇਸ਼ਾ ਹੀ ਨਰੋਈ ਰਹਿੰਦੀ ਆ। ਸਾਨੂੰ ਗੁਰਬਾਣੀ ਵਿੱਚ ਸ਼ਰਧਾ ਰੱਖਣੀ ਚਾਹੀਦੀ ਹੈ ਅਤੇ ਆਪਣੇ ਕਾਰਜ ਆਪ ਸਵਾਰਨੇ ਚਾਹੀਦੇ ਹਨ ਅਤੇ ਦੂਜਿਆਂ ਦੇ ਵੀ ਕਾਰਜ ਸਵਾਰਨੇ ਚਾਹੀਦੇ ਹਨ। ਕਿਤੇ ਜੇ ਕਿਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਤੁਹਾਡੇ ਅੰਦਰ ਵਾਹਿਗੁਰੂ ਦੇ ਨਾਮ ਦੀ ਕਣੀ ਆ ਗਈ ਤਾਂ ਬਾਬੇ ਨਾ ਬਣ ਕੇ ਬਹਿ ਜਾਓ। ਨਹੀਂ, ਸੁਤੇ ਸਿੱਧੀ ਤੇ ਸਹਿਜ ਸੁਭਾਈ ਲੋਕਾਂ ਦੇ ਕੰਮ ਕਰਦੇ ਰਹੋ ਵਾਹਿਗੁਰੂ ਬੋਲ ਕੇ। ਕਿਸੇ ਨੂੰ ਪਿਆਰ ਦੇਤਾ, ਕਿਸੇ ਨੂੰ ਜੱਫੀ ਪਾ ਲਈ, ਕਿਸੇ ਦੇ ਕੋਲੇ ਬੈਠ ਕੇ ਰੱਬ ਦੀਆਂ ਗੱਲਾਂ ਕਰ ਲਈਆਂ, ਤੁਹਾਡੇ ਫਿਰ ਬੋਲ ਭਾਰੇ ਹੋ ਜਾਣੇ, ਦੂਜੇ ਤੇ ਅਸਰ ਕਰਨਗੇ। ਸੋ ਇਸ ਤਰ੍ਹਾਂ ਸਾਨੂੰ ਗੁਰਬਾਣੀ ਦੇ ਉੱਤੇ ਸ਼ਰਧਾ ਰੱਖਣੀ ਚਾਹੀਦੀ, ਸ਼ਰਧਾ ਨਾਲ ਪੜ੍ਹਨੀ ਚਾਹੀਦੀ ਹੈ, ਆਪਣੇ ਕਾਰਜ ਆਪ ਸਵਾਰਨੇ ਚਾਹੀਦੇ ਹਨ। ਤੇ ਇਤਨੇ ਪਾਵਰਫੁੱਲ ਹੋ ਜਾਓ ਬਾਣੀ ਪੜ੍ਹਦੇ ਪੜ੍ਹਦੇ ਕਿ ਤੁਸੀਂ ਦੂਸਰਿਆਂ ਦੇ ਕਾਜ ਸਵਾਰਨ ਯੋਗ ਦੇ ਯੋਗ ਹੋ ਜਾਓ।